ਦੇਖੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16/11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਫੋਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟੋਰਸ਼ਨ ਕਾਲ ਉਹ ਤੋਂ 50 ਲੱਖ ਦੀ ਉਹਨਾਂ ਤੋਂ ਫਿਰੌਤੀ ਮੰਗ ਰਿਹਾ ਸੀ ਤੇ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਦਾ ਇੱਕ ਗਰੂਸਮ ਮਰਡਰ ਕਰ ਦਿੱਤਾ ਗਿਆ। ਪਤਾ ਲੱਗਿਆ ਜਦੋਂ ਪ੍ਰੀਲਿਮਿਨਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਘਟਨਾਕ੍ਰਮ ਹੈ, ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ, ਮੋਟਰਸਾਈਕਲ ਤੇ ਜਿਹੜੇ ਆਏ ਸੀ, ਨਕਾਬਪੋਸ਼ ਸੀਗੇ। ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸੁਹੇਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠ ਇਹ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਿੱਤੀ ਸੀਗੀ ਤੇ ਡੀਐਸਪੀ ਗੁਰਵਿੰਦਰ, ਡੀਐਸਪੀ ਅਰੁਣ ਸ਼ਰਮਾ ਜੋ ਬਾਬਾ ਬਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ, ਇਹਨਾਂ ਦੇ ਜੇਰੇ ਨਿਗਰਾਨੀ ਟੀਮਾਂ ਗਠਿਤ ਕੀਤੀਆਂ ਸੀਗੀਆਂ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮੁਸ਼ੱਕਤ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸ ਦੋ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ।